ਇਸ ਟਾਈਮ ਮੈਂ ਹਾਜ਼ਰ ਹਾਂ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਪਿੰਡ ਲਟੌਰ ਵਿਖੇ, ਜਿੱਥੇ ਰਾਤ ਅਸਮਾਨੀ ਬਿਜਲੀ ਡਿੱਗਣ ਨਾਲ ਕਾਫੀ ਨੁਕਸਾਨ ਹੋਇਆ ਤੇ ਇੱਥੇ ਆਪਾਂ ਗੱਲਬਾਤ ਕਰਾਂਗੇ ਉਹਨਾਂ ਪਰਿਵਾਰਾਂ ਨਾਲ ਜਿਨ੍ਹਾਂ ਦਾ ਮਾਲੀ ਨੁਕਸਾਨ ਹੋਇਆ।
ਤਰਸੇਮ ਲਾਲ ਹੈ ਜੀ।
ਅੱਛਾ ਜੀ।
ਪਿੰਡ ਲਟੌਰ ਦਾ। ਰਾਤ ਹੀ ਇਹ ਕੋਈ ਪੌਣੇ ਕੁ ਨੌ ਵਜੇ ਜਿਹੜਾ ਹਾਦਸਾ ਹੋਇਆ, ਉਹਦੇ ਵਿੱਚ ਆਪਣੇ ਟੈਂਕੀ ਪਾਣੀ ਵਾਲੀ ਇੱਕ ਤਾਂ ਇਹ ਤੇ ਬਿਜਲੀ ਨੇ ਉਹ ਕਰਾਈ ਹੈ ਪਾੜ ਟੈਂਕੀ।
ਅੱਛਾ, ਆਹ ਟੈਂਕੀ ਫਟ ਗਈ ਹੈ?
ਹਾਂ ਜੀ ਹਾਂ।
ਤੇ ਕਿੰਨੀ ਕੁ ਜਗ੍ਹਾ ਤੋਂ ਫਟ ਗਈ ਵੀਰੇ?
ਇਹ ਇਹ ਆ ਥੱਲੇ ਤੋਂ ਪੱਟ ਗਈ ਜੀ, ਉੱਪਰੋਂ ਢੱਕਣਾ ਪਾੜਤਾ ਜੀ।
ਅੱਛਾ।
ਹਾਂ ਜੀ, ਤੇ ਅੰਦਰੋਂ ਵੀ ਆਪਣੇ ਕਾਫੀ ਸੀਮਿੰਟ ਸਮੁੰਟ ਪੱਟਤਾ ਜੀ ਪੱਟਤਾ ਜੀ।
ਅੱਛਾ, ਸੀਮੈਂਟ ਪੜਦਾ।
ਹਾਂ ਜੀ, ਤੇ ਆਹ ਕੰਸੀਲਡਾ ਪੱਟਤੀਆਂ ਜੀ, ਉੱਪਰ ਕੰਸੀਲਡਾ ਪੱਟੀਆਂ ਹੋਈਆਂ ਨੇ ਜੀ।
ਨਹੀਂ, ਇਹ ਕੰਸੀਲਡਾਂ ਤਾਂ ਐਂ ਲੱਗਦੀਆਂ ਜਿਵੇਂ ਹੱਥ ਨਾਲ ਬਾਈ ਪੱਟੀਆਂ ਹੁਣ, ਬਿਜਲੀ ਨਹੀਂ ਪੱਟੀਆਂ ਨੇ ਇਹ।
ਨਹੀਂ ਨਹੀਂ ਜੀ, ਆਹ ਉਰੇ ਟੁੱਟ- ਉਹ ਪਈ ਆ ਤੌੜੀ ਵੀ ਇੱਥੇ ਪੁਰਾਣੀ ਦਿਖਾ ਦਿੰਦੇ ਤੁਹਾਨੂੰ।
ਅੱਛਾ, ਤੇ ਆਹ ਸੁੱਚ ਵੀ ਹੈ।
ਹਾਂ, ਇਹ ਤਾਂ ਹੁਣ ਮਤਲਬ ਤਾਰਾਂ ਜਿਹੜੀਆਂ ਸੜ ਗਈਆਂ ਨੇ ਜੀ ਵਿੱਚ।
ਅੱਛਾ।
ਇਹ ਆ ਮੁੰਡਾ ਬਿਜਲੀ ਦਾ ਲਾ ਕੇ ਲਾ ਕੇ ਪਾ ਕੇ ਜੋੜ ਆ ਜੋੜ ਲੱਗੇ ਵੀ ਨੇ, ਜੋੜ ਲਾ ਕੇ ਬਿਜਲੀ ਚੱਲਦੀ ਕਰਕੇ ਗਿਆ ਜੀ।
ਠੀਕ ਹੈ ਜੀ।
ਨੇ ਜੀ ਵਿੱਚ ਵਿੱਚ ਲੱਗੇ ਲਗਾਏ ਜੀ, ਕੰਸ- ਇਹ ਕੰਸੀਲਡਾ ਪੱਟ ਕੇ ਮਾਰੀਆਂ ਜੀ।
ਅੱਛਾ।
ਵੀ ਇਹ ਜਿਹੜਾ ਅਹ, ਉਹ ਹੋਇਆ ਧਮਾਕਾ ਪੂਰਾ ਜੀ।
ਠੀਕ ਹੈ। ਜੀ।
ਕੁੜੀ ਇਹ ਪੌਣੇ ਕੁ ਨੌ ਵਜੇ ਚਾਹ ਬਣਾ ਰਹੀ ਸੀ ਰਸੋਈ ਦੇ ਵਿੱਚ।
ਅੱਛਾ।
ਤੇ ਅਚਾਨਕ ਮੈਂ ਵੀ ਦਰਵਾਜ਼ਾ ਖੋਲ੍ਹ ਕੇ ਆਵਾਜ਼ ਮਾਰੀ ਵੀ ਚਾਹ ਬਣਾਉਣ ਵਾਸਤੇ ਬਣ ਗਈ, ਤੇ ਮੈਂ ਜਦ ਬਾਹਰ ਨਿਕਲਿਆ ਤੇ ਇੱਕਦਮ ਤੇ ਜੀ ਬਿਜਲੀ ਦੇ ਜਿਹੜੇ ਚੰਗਿਆੜੇ, ਵੀ ਮੈਂ ਘਬਰਾ ਗਿਆ, ਮੈਨੂੰ ਵੀ ਕੁਛ ਸੋਚਣ, ਲਾਈਟ ਸਾਰੀ ਭੱਜ ਗਈ। ਤੇ ਇੱਕਦਮ ਤੇ ਕੁੜੀ ਜਦੋਂ ਮੈਂ ਆ ਕੇ ਕੁੜੀਆਂ ਨੇ ਚੱਕਿਆ ਜੀ, ਇਹ ਮਤਲਬ ਰਸੋਈ ਦੇ ਇੱਥੇ ਦਰਵਾਜ਼ੇ ਦੇ ਵਿਚਾਲੇ ਗਿਰੀ ਹੋਈ ਸੀ ਜੀ।
ਤੇ ਗਿਰ ਗਈ ਸੀ ਬੱਚੀ?
ਗਿਰ ਗਈ ਸੀ ਜੀ।
ਅੱਛਾ ਜੀ।
ਇਹ ਇਹ ਗਿਰ ਗਈ, ਕ- ਬਹੁਤ ਘਬਰਾਹਟ ਸੀ, ਮਤਲਬ ਜਿਵੇਂ ਵੀ ਐਂ ਹੋ ਗਿਆ ਵੀ ਬਹੁਤ ਘਬਰਾਹਟ ਹੋ ਗਈ ਇਹਨੂੰ ਵੀ, ਜ਼ਿਆਦਾ ਝਟਕਾ ਪੈ ਗਿਆ ਇੱਕਦਮ ਤੇ।
ਠੀਕ ਹੈ ਜੀ। ਚਲੋ ਬ- ਬੱਚ
ਅਸੀਂ ਉੱਪਰ ਲਿਜਾ ਕੇ ਚੱਕ ਕੇ ਲਾਈਟ ਲੂਟ ਐਂ ਜਾ ਕੇ ਮਾਲਸ਼ ਮੂਲਸ਼ ਕਰੀ, ਤੇ ਬਾਕੀ ਫਿਰ ਸਵੇਰੇ ਜਿਹੜਾ ਨੁਕਸਾਨ ਹੋਇਆ ਉਹ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਜੀ।
ਔਰ ਲਾਈਟ ਆਈ ਤੋਂ ਪਤਾ।
ਜੀ ਨਾਂ ਗੁਰਦੀਪ ਸਿੰਘ ਜੀ ਦਾ ਤੇ ਪਿੰਡ ਰਟੌਰ ਜੀ। ਤੇ ਰਾਤ ਜੋ ਬੀਤੀ ਰਾਤ ਬਿਜਲੀ ਗਿਰੀ ਹੈ ਜੀ, ਉਹਦੇ ਕਾਰਨ ਦੋ ਪੱਖੇ, ਇੱਕ ਇਨਵੈਟਰ ਤੇ ਇਹਨਾਂ ਦਾ ਲਾਈਟਾਂ ਦਾ ਨੁਕਸਾਨ ਹੋ ਗਿਆ ਜੀ ਕਾਫੀ।
ਪਿੰਡ ਲਟੌਰ ਤੋਂ ਬਿਨਾਂ ਬਰਕਤਪੁਰ, ਪਿੰਡ ਰੁੜਕੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਇਹਨਾਂ ਪਿੰਡਾਂ ਵਿੱਚ ਭਾਰੀ ਨੁਕਸਾਨ ਹੋਇਆ। ਜ਼ਿਆਦਾਤਰ ਸੈਟਾ ਬਾਕਸ, ਇਨਵਰਟਰ, ਬੈਟਰੇ, ਐਲ ਸੀ ਡੀ, ਪਾਣੀ ਵਾਲੀਆਂ ਟੈਂਕੀਆਂ ਆਦਿ ਦਾ ਜਿਹੜਾ ਨੁਕਸਾਨ ਹੈ ਅਸਮਾਨੀ ਬਿਜਲੀ ਡਿੱਗਣ ਨਾਲ ਹੋਇਆ।